ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਜੀਤ ਸਿੰਘ ਉਹਨਾਂ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਘਰ। ਅੱਜ ਚਾਰ ਮੱਝਾਂ ਦਿਖਾਉਣੀਆਂ ਤੁਹਾਨੂੰ, ਇੱਕ ਵੈੜ ਦਿਖਾ ਦਾਂਗੇ। ਪਸ਼ੂ ਸਾਰੇ ਸੂਏ ਸਵਾਏ ਆ ਦੋਸਤੋ, ਇੱਕ ਮੱਝ ਜਿਹੜੀ ਆਪਾਂ ਤੁਹਾਨੂੰ ਗੱਭਣ ਦਿਖਾਵਾਂਗੇ, ਠੀਕ ਹੈ ਜੀ, ਦਿਨ ਲੈਂਦੀ ਆ। ਬਾਕੀ ਪੂਰੀ ਡਿਟੇਲ ਆਪਾਂ ਵੀਰ ਹਰਜੀਤ ਦੇ ਨਾਲ ਪੂਰੀ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਵੀਹ ਫਰਵਰੀ ਨੂੰ ਇਹ ਆਪਾਂ ਕਵਰੇਜ ਕਰਨ ਜਾ ਰਹੇ ਹਾਂ। ਮਾਰਨਿੰਗ ਸਵੇਰ ਇੱਕੀ ਫਰਵਰੀ ਨੂੰ ਵੀਡੀਓ ਅਪਲੋਡ ਕਰ ਦਿਆਂਗੇ। ਬਾਕੀ ਪਸ਼ੂ ਜਿਹੜਾ ਵੀ ਕੋਈ ਖਰੀਦਦਾਰ ਵੀਰ ਖਰੀਦਣ ਆ ਰਿਹਾ, ਦੋ ਡੰਗ ਚੋ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ ਸੂਏ ਸੂਏ ਪਸ਼ੂ ਦੀ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰ ਲਿਆ ਕਰੋ। ਆਓ ਦੋਸਤੋ, ਕਰਦੇ ਹਾਂ ਗੱਲਬਾਤ ਵੀਰ ਹਰਜੀਤ ਸਿੰਘ ਦੇ ਨਾਲ, ਲੈਂਦੇ ਹਾਂ ਜਾਣਕਾਰੀ ਅੱਜ ਇਹਨਾਂ ਪਸ਼ੂਆਂ ਦੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਠੀਕ ਠਾਕ ਵੀਰ ਹਰਜੀਤ, ਠੀਕ ਠਾਕ ਜੀ।
ਹੋਰ ਹਾਂਜੀ ਵੀਰ ਜੀ, ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ। ਰਾਜ ਸੰਧੂ ਚੈਨਲ ਵੇਖ ਰਿਹਾ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਹਰਜੀਤ। ਤੇ ਅੱਛਾ ਵੀਰ ਹਰਜੀਤ, ਅੱਜ ਪਸ਼ੂ ਆਪਣੇ ਕੋਲ ਟੋਟਲ ਪੰਜ ਹੀ ਸੀਗੇ।
ਹਾਂਜੀ, ਨਗ ਤੇ ਹੋਰ ਵੀ ਹੈਗੇ ਤੇ ਆਪਣਾ ਉਹ ਸੇਲ ਹੋ ਗਏ, ਆਪਣੇ ਸਾਈਡ ਤੇ ਬੱਝੇ, ਅਜੇ ਪਹੁੰਚੇ ਨਹੀਂ ਆ ਤੇ ਥੋੜਾ ਜਿਹਾ ਆਪਣਾ ਹਾਂਜੀ ਲੇਟ ਹੋਣ
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਫਿਲਹਾਲ ਜਿਹੜੇ ਪੰਜ ਪਸ਼ੂ ਆ, ਜਿਨ੍ਹਾਂ ਦੇ ਵਿੱਚੋਂ ਅੱਜ ਚਾਰ ਮੱਝਾਂ ਤੇ ਇੱਕ ਵੈੜ ਆ।
ਚਾਰ ਮੱਝਾਂ ਇੱਕ ਗਵੈੜ। ਹਾਂਜੀ, ਇੱਕ ਗੱਭਣਾ ਵੀਰ ਜੀ ਆਪਣੇ ਕੋਲ ਮੱਝ, ਬਾਕੀ ਆਪਣੇ ਸੂਏ ਸਵਾਈ ਡੰਗਰ, ਚਾਰ ਸੂਏ ਸਵਾਈ, ਤਿੰਨ ਮੱਝਾਂ ਸੂਈਆਂ, ਇੱਕ ਗਾਂ ਸੂਈ ਹੈ ਜੀ।
ਤੇ ਪਸ਼ੂ ਸਾਰੇ ਸੂਏ ਆ ਕਿ ਕੋਈ ਗੱਭਣ ਵੀ ਆ? ਹਾਂਜੀ, ਬਾਕੀ ਸੂਏ ਆ। ਠੀਕ ਆ, ਠੀਕ ਆ।
ਹਾਂਜੀ
ਤੇ ਅੱਛਾ ਵੀਰ ਹਰਜੀਤ, ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰ ਲਈਏ ਇਸ ਮੱਝ ਤੋਂ, ਠੀਕ ਆ।
ਹਾਂਜੀ ਵੀਰ ਜੀ, ਹਾਂਜੀ।
ਲਓ ਵੀ ਦੋਸਤੋ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਆ ਇਸ ਮੱਝ ਤੋਂ। ਤੇ ਕੀ ਡਿਟੇਲ ਆ ਵੀਰ ਹਰਜੀਤ, ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ ਤੀਜਾ ਸੂਆ ਸੂਈ ਆ, ਅੱਜ ਸੱਤਾਂ ਅੱਠਾਂ ਦਿਨਾਂ ਦੀ ਸੂਈ ਆ।
ਓਕੇ, ਠੀਕ ਹੈ ਜੀ,
ਤੇਰਾਂ ਲੀਟਰ ਤੋਂ ਬਾਹਰ ਦੁੱਧ ਲਾ ਲਓ ਕੋਈ ਵੀਰ, ਕੱਚਾ ਦੁੱਧ ਲਾ ਲੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਸੋਲਾਂ ਲੀਟਰ ਦੀ ਗਰੰਟੀ 'ਚ ਆਪਣੇ ਕੋਲ ਆਈ ਉਦਾਂ ਇਹ।
ਠੀਕ ਹੈ ਜੀ,
ਦੂਜੇ ਸੂਏ ਇਹਨੇ ਸੋਲਾਂ ਤੋਂ ਪਲੱਸ ਦਿੱਤਾ। ਇਸ ਟਾਈਮ ਅਗਲੇ ਦੀ ਸੇਵਾ ਵਾ, ਸੋਲਾਂ ਲੈਂਦਾ, ਸਤਾਰਾਂ ਲੈਂਦਾ ਕਿ ਪੰਦਰਾਂ ਲੈਂਦਾ।
ਠੀਕ ਹੈ ਜੀ। ਹੁਣ ਕਿੰਨਾ ਆਪਾਂ ਚਵਾ ਦਾਂਗੇ ਇੱਥੋਂ?
ਇਸ ਟਾਈਮ ਤੇਰਾਂ ਲੀਟਰ ਤੋਂ ਪਲੱਸ ਆ ਵੀਰ ਜੀ।
ਤੇਰਾਂ ਲੀਟਰ ਤੋਂ।
ਹਾਂ, ਸੱਤਵਾਂ ਦਿਨ ਦੇ ਵਿੱਚ।
ਸਤਵਾਂ ਦਿਨ, ਬੱਚਾ ਮਗਰ ਕੱਟੀ ਹੈ?
ਹਾਂ, ਬੱਚਾ ਮਗਰ ਕੱਟੀ ਆ ਜੀ, ਪਿੱਛੇ ਵੱਜੀ ਤੁਹਾਡੇ।
ਕੱਟੀ ਆ, ਠੀਕ ਹੈ ਜੀ। ਮਗਰ ਦੋਸਤੋ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ, ਹਫ਼ਤੇ ਕੁ ਦੀ ਸੂਈ ਆ। ਬਾਕੀ ਸੂਆ ਤੁਹਾਨੂੰ ਦੱਸਤਾ ਵੀ ਤੀਜਾ ਕੁ ਸੂਆ ਵੀਰ ਦੱਸ ਰਿਹਾ ਵੀ ਜਿਹੜੀ ਸੂਈ ਆ। ਬਾਕੀ ਵੱਡੀ ਮੱਝ ਆ, ਕੱਦ ਕਾਠ ਵੀ ਚੰਗਾ ਵੱਡਾ, ਬਾਕੀ ਹੈ ਵੀ ਫੁੱਲ ਬੜਾ ਫੁੱਲ ਵਜਨ ਵਾਲੀ ਆ। ਠੀਕ ਹੈ ਜੀ।
ਸੰਧੂ ਸਾਹਿਬ ਪੂਰੀ ਮਲਵੈਣ ਆ,
ਆ ਲਓ ਜੀ।
ਪੰਡਾ ਪਾਈ ਫਿਰਦੀ ਆ।
ਆ ਕਿੰਨਾ ਦੁੱਧ ਦੱਸਿਆ ਬਈ ਹਰਜੀਤ?
ਤੇਰਾਂ ਤੋਂ ਪਲੱਸ ਆ ਵੀਰੇ ਆਪਣੇ ਆਪਣੇ ਕੋਲ ਇਹ ਵੇਲੇ।
ਤੇਰਾਂ ਤੋਂ ਪਲੱਸ ਆ ਜੀ।
ਹਾਂਜੀ,
ਆ ਲਿਆਓ ਵੀਰ ਹਰਜੀਤ ਸਿੰਘ, ਖੋਲ ਕੇ ਦਿਖਾਈਏ। ਤਾਂ ਦੋਸਤੋ ਤੇਰਾਂ ਤੋਂ ਪਲੱਸ ਹੁਣ ਮਿਲਕ ਇਸ ਮੱਝ ਦੇ ਥੱਲੇ ਆ। ਬਾਕੀ ਵੱਡਾ ਕੱਦ ਸਟਰਕਚਰ ਆ, ਜੰਮੀ ਪਲੀ ਪੂਰੀ ਆ, ਕਰਮਾਂ ਵਾਲੀ, ਮਗਰ ਵੀ ਕੱਟੀ, ਫੀਮੇਲ ਕਾਫ। ਲਓ ਜੀ, ਠੀਕ ਆ। ਬਾਕੀ ਹਵਾਨਾ ਲੇਵਾ ਹੀ ਦੋਸਤੋ ਦੱਸਣ ਡਿਆ, ਬਹੁਤ ਸੋਹਣਾ ਭਾਂਡਾ, ਠੀਕ ਆ। ਤੇ ਚੰਗੀ ਮਿਲਕਿੰਗ ਤੇ ਹੁਣ ਚੱਲਣ ਡਈ ਆ, ਤੇਰਾਂ ਕਿਲੋ ਹੁਣ ਇਸ ਟਾਈਮ ਮੌਕੇ ਤੇ ਜਿਹੜਾ ਹਾਜ਼ਰ ਦੁੱਧ ਉਹ ਤੇਰਾਂ ਕਿਲੋ ਆ।
ਠੀਕ ਹੈ ਜੀ। ਬਾਕੀ ਹਰਜੀਤ ਭਾਈ, ਚੁਆਈ ਚਬੂਈ ਕਿੱਦਾਂ ਦੀ ਹੈ?
ਜਮਾ ਪੋਲੀ ਵੀਰ ਹੈ, ਮਗਲੇ ਦਾ ਮਗਲਾ ਬਰਾਬਰ, ਗਾਲਿਆਂ ਦਾ ਗਾਲਾ ਬਰਾਬਰ ਆ, ਸਿਰਾਂ ਦੀ ਚਵਾਈ ਆ।
ਅੱਛਾ, ਠੀਕ ਹੈ। ਹੂੰ
ਹਾਂਜੀ, ਭਾਵੇਂ ਪੰਜਾਂ ਸਾਲਾਂ ਦਾ ਜਵਾਕ ਚੋਲੇ।
ਕੀ ਮੁੱਲ ਕਰਦੇ ਆ?
ਮੁੱਲ ਵੀਰ ਭਾਵੇਂ ਇੱਕ ਪੰਜੀ ਕਰਾ ਲਓ, ਭਾਵੇਂ ਇੱਕ ਵੀਹ ਕਰਾ ਲਓ, ਇੱਕ ਪੰਦਰਾਂ ਚ ਮਾਨਤਾਨ ਕਰਾਂਗੇ ਜੀ।
ਹਾਂਜੀ, ਇੱਕ ਪੰਦਰਾਂ ਚੋਂ।
ਹਾਂਜੀ, ਦੁੱਧ ਸੰਧੂ ਸਾਹਿਬ ਸੋਲਾਂ ਤੋਂ ਬਾਹਰ ਦਊਗੀ ਅਗਲੇ, ਸੇਵਾ ਅਗਲੇ ਦੀ। ਆਪਣੇ ਕੋਲ ਤੇਰਾਂ ਤੋਂ ਪਲੱਸ ਐ ਵੇਲੇ ਚੱਲਣ ਦੀ ਸੱਤਾਂ ਅੱਠਾਂ ਦਿਨਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਬਲਕਿ ਪਸ਼ੂ ਦੀ ਚੰਗੀ ਕਰਤੂਤ ਆ ਵੀ ਪੰਦਰਾਂ ਲੀਟਰ ਜਾਊਗੀ।
ਹਾਂਜੀ ਹਾਂਜੀ ਬਾਕੀ ਵੀਰ ਜੰਮੀ ਪਲੀ ਬਹੁਤ ਜ਼ਿਆਦੀ ਆ, ਮਾਲੀਆਂ ਨਾਲੋਂ ਵੱਧ ਧੌਣ ਲੱਗੀ ਆ, ਗਾਨੀ ਮਹਾ ਖਿੱਚ ਕੇ ਪਾਈਏ ਪੂਰੀ ਨਹੀਂ ਹੁੰਦੀ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ ਲਓ ਜੀ, ਬਾਕੀ ਰਾਜੀ ਦੋਸਤੋ ਪਹਿਲਾਂ ਦੱਸਦਾ ਵੀ ਵਜਨ ਲੋਡ ਪੂਰਾ, ਸਪੇਸ ਸਪੂਸ ਕਾਫੀ ਸੋਹਣੀ ਆ।
ਹਾਂ,
ਥਣ ਚੱਡਾ ਤੁਸੀਂ ਵੇਖੋ, ਜਿੰਨਾ ਕੁ ਗਾਂ ਉਹਨਾਂ ਕੀ ਪਛਾਂ।
ਮਰਲੇ ਮਰਲੇ ਤੇ ਸੰਧੂ ਸਾਹਿਬ ਥਣ ਲਈ ਫਿਰਦੀ ਆ, ਗਾਲੇ ਮਗਲੇ ਦਾ ਵੇਥੀ ਕਿੰਨੀ ਲਈ ਫਿਰਦੀ ਆ।
ਆ ਬਿਲਕੁਲ ਜੀ, ਬਿਲਕੁਲ। ਆ ਲਓ ਜੀ, ਆਹ ਦੇਖੋ। ਠੀਕ ਆ। ਹਰਜੀਤ ਭਾਈ, ਕੀ ਕਰਦੇ ਆ ਮੁੱਲ ਦੱਸਿਆ?
ਮੁੱਲ ਵੀਰ ਜੀ ਇਹਦੇ ਇੱਕ ਪੰਦਰਾਂ ਚ ਮਾਨਤਾਨ ਹੋਊਗਾ।
ਇੱਕ ਪੰਦਰਾਂ ਚ।
ਹਾਂਜੀ
ਠੀਕ ਹੈ ਵੀਰ। ਲਓ ਦੋਸਤੋ, ਇੱਕ ਪੰਦਰਾਂ ਦੇ ਵਿੱਚੋਂ ਮਾਨਤਨ ਹੋਊਗਾ ਜਿਹੜਾ ਕੋਈ ਵੀਰ ਆਉਂਦਾ ਖਰੀਦਦਾਰ ਘਰੇ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਆ ਗਈ ਆ ਨੀਲੀ ਰਾਵੀ ਦੀ ਆਪਣੇ ਕੋਲ ਜੀ।
ਸੰਧੂ ਸਾਹਿਬ, ਇਹ ਤੋਹਫਾ ਸੀ, ਇਹ ਚੱਲੀ ਦੇ ਕਰਮਾਂ ਵਾਲੀ ਡਾਉਣੀ ਆ ਤੇ ਚਲੋ ਪਰ ਅੰਜਲ ਦੀਆਂ ਖੇਡਾਂ।
ਆਹ ਅੱਛਾ ਜੀ, ਅੱਛਾ
ਇਹ ਸੰਧੂ ਸਾਹਿਬ ਬੱਚਾ ਮਰ ਗਿਆ ਜੇ, ਠੀਕ ਹੈ ਜੀ, ਤੇ ਪੱਚੀਆਂ ਦਿਨਾਂ ਦਾ ਸੂਆ ਜੇ।
ਅੱਛਾ, ਹਾਂ ਹਾਂ, ਪੱਚੀਆਂ ਦਿਨਾਂ ਦੀ।
ਹਾਂਜੀ, ਤੇ ਦੋਵੇਂ ਟਾਈਮ ਟੀਕੇ ਤੇ ਆ, ਐਵੇਂ ਆ ਕਿਸੇ ਨੂੰ ਕਹੀਏ ਨਹੀਂ ਲੱਗਦਾ, ਆ ਜਾਊਗੀ ਟਿਕਾਣੇ, ਫਿਲਹਾਲ ਟੀਕੇ ਤੇ ਆ, ਕਿਉਂਕਿ ਪੰਜ ਦਿਨ ਹੋ ਗਏ ਵੀਰੇ ਨੇ ਨਾ ਲੱਪਾ ਲਾਇਆ ਪਿਆ ਵਾ ਬੱਚੇ ਕੋਲੋਂ।
ਹਾਂ, ਠੀਕ ਆ ਜੀ, ਓਕੇ। ਹਾਂ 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 ਹਾਂ
ਤੇ ਦੁੱਧ ਵੀਰੇ ਤੇਰਾਂ ਲੀਟਰ ਦੇ ਪਹਿਲਾਂ ਮੈਂ ਬੱਚੇ ਨਾਲ ਚੋਣਾ ਤੇ ਇਸ ਵੇਲੇ ਨੌ ਤੋਂ ਬਾਹਰ ਹੈ ਜੀ, ਨੌ ਵਜੇ ਦਸ ਵਜੇ ਦੇ ਵਿੱਚ ਹੈ ਜੀ।
ਪੱਠੇ ਪੁੱਠੇ ਪੱਠੇ ਪੁੱਠੇ ਖਾ ਰਹੀ ਹੈ ਵਧੀਆ?
ਹਾਂਜੀ ਹਾਂਜੀ ਬਹੁਤ ਵਧੀਆ ਜੀ, ਪੱਠੇ ਪੁੱਠੇ ਓਕੇ ਖਾਈ ਜਾਂਦੀ ਹੈ।
ਠੀਕ ਆ।
ਹਾਂਜੀ
ਤੇ ਹਰਜੀਤ ਭਾਈ ਦੱਸਿਆ ਪੱਚੀਆਂ ਕੁ ਦਿਨਾਂ ਦੀ ਸੂਈ?
ਹਾਂਜੀ, ਪੱਚੀਆਂ ਤੋਂ ਬਾਹਰ ਆ, ਤੀਹਾਂ ਤੋਂ ਅੰਦਰ ਹੈ ਜੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਪੱਚੀਆਂ ਕੁ ਦਿਨਾਂ ਦੀ ਸੂਈ ਆ। ਮਹੀਨਾ ਵੀ ਤੁਸੀਂ ਮਹੀਨੇ ਦੇ ਅੰਦਰ ਅੰਦਰ ਮੰਨ ਸਕਦੇ ਜੇ, ਮਹੀਨੇ ਦੇ ਅੰਦਰ ਅੰਦਰ ਸੂਆ ਹੈਗਾ ਸੂਈ ਨੂੰ ਜਿਹੜਾ ਸਮਾਂ। ਤੇ ਬਾਕੀ ਹੁਣ ਦੁੱਧ ਇਸ ਟਾਈਮ ਕਿੰਨਾ ਕੁ ਥੱਲੇ ਹੈਗਾ?
ਸੰਧੂ ਸਾਹਿਬ ਨੌ ਤੋਂ ਬਾਹਰ ਹੈ ਜੀ ਇਹ ਵੇਲੇ।
ਨੌ ਤੋਂ।
ਹਾਂਜੀ, ਜਿਹੜਾ ਆਪਾਂ ਚਵਾ ਦੇਣਾ ਵਾ, ਕਹਿਣ ਨੂੰ ਭਾਵੇਂ ਗਿਆਰਾਂ ਕਹੀਏ ਬਾਰਾਂ ਕਹੀਏ, ਨੌ ਤੋਂ ਬਾਹਰ ਹੈ। ਆਪਾਂ ਤੇਰਾਂ ਚੋਇਆ ਸੀ, ਪਰ ਆਊਗੀ ਟਿਕਾਣੇ, ਅਜੇ ਹੈ ਟਿਕਾਣੇ ਵਾਲਾ ਕੰਮ ਨਹੀਂ ਅਜੇ ਕੋਈ।
ਠੀਕ ਹੈ ਜੀ।
ਹਾਂਜੀ, ਬਾਕੀ ਸੋਹਣੀ ਸੁਨੱਖੀ ਸੰਧੂ ਸਾਹਿਬ ਇੰਨੀ ਕਾ ਵੀ ਬਿਊਟੀ ਪਾਰਲਰ ਤੇ ਜਾਣ ਦੀ ਲੋੜ ਹੀ ਨਹੀਂ ਪੈਂਦੀ ਇਹਨੂੰ।
ਲਓ ਦੋਸਤੋ ਫਿਲਹਾਲ, ਹਾਂਜੀ ਹਾਂਜੀ, ਬਹੁਤ ਬਹੁਤ ਨਹੀਂ ਸ਼ੌਕੀਨ ਆ ਪੂਰੀ, ਮੂੰਹ ਸਾਰਾ ਵਾਈਟ ਚਿੱਟਾ।
ਹਾਂ, ਸ਼ਕੀਨ ਪੂਰੀ ਜ਼ਿਆਦੀ ਐ, ਕੁੰਡੀ ਕੰਡੀ ਫੁੱਲ ਆ।
ਠੀਕ ਆ ਜੀ। ਸਿੰਗੀ ਸੁੰਗੀ ਬਹੁਤ ਪਿਆਰੀ ਆ ਤੇ ਦੂਜਾ ਸੂਆ ਸੂਈ ਹੈ।
ਹਾਂਜੀ, ਬਹੁਤ ਪਿਆਰੀ ਦੂਜਾ ਸੂਆ ਸੂਈ ਸੰਧੂ ਸਾਹਿਬ। ਹਾਂਜੀ,
ਠੀਕ ਆ ਜੀ। ਬਿਨ ਬੱਚੇ ਦੋਸਤੋ, ਬੱਚਾ ਮਰਨ ਤੋਂ ਬਾਅਦ ਪਹਾੜੇ ਤੇ ਨਹੀਂ ਪਈਗੀ। ਤੇ ਬਾਕੀ ਹਾਂ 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 ਹਾਂ, ਬਸ ਟੀਕਾ ਲਾ ਕੇ ਤੇ ਮਤਲਬ ਕਿ ਖੜ ਜਾਂਦੀ ਆਰਾਮ ਨਾਲ।
ਬਾਕੀ ਸੰਧੂ ਸਾਹਿਬ ਬਾਲਟੀ ਰੱਖ ਕੇ ਚੋਈਦੀ ਆ, ਇਹ ਨਹੀਂ ਆ ਕਿ ਲੀਟਰ ਫੜਨਾ ਪੈਂਦਾ ਕਿੱਦਾਂ ਵੀ ਆ, ਟੀਕਾ ਲਾ ਲਈਦਾ ਵਾ ਤੇ ਥੱਲੇ ਬਾਲਟੀ ਲੈ ਕੇ ਬਹਿ ਜਾਈਦਾ ਜੀ। ਆਹ ਆਰਾਮ ਨਾਲ ਖੜ ਜਾਂਦੀ ਸੰਧੂ ਸਾਹਿਬ, ਆਊਗੀ ਟਿਕਾਣੇ ਅਜੇ ਹੌਲੀ ਹੌਲੀ, ਮਤਲਬ ਪੰਜਾਂ ਛੇਆਂ ਦਿਨਾਂ ਦਾ ਬੱਚਾ ਮਰਿਆ।
ਠੀਕ ਹੈ ਜੀ। ਦੁੱਧ, ਹਾਂਜੀ ਹਾਂਜੀ, ਦੁੱਧ ਹਰਜੀਤ ਵੀਰ ਕਿੰਨਾ ਦੱਸਿਆ? ਅੱਠ ਨੌ ਤੋਂ ਪਲੱਸ।
ਦੁੱਧ ਨੌ ਤੋਂ ਪਲੱਸ ਆ ਵੀਰੇ, ਨੌ ਮੰਨ ਕੇ ਕੋਈ ਸੌਦਾ ਕਰ ਸਕਦਾ ਆਪਣੇ ਨਾਲ।
ਅਗਲੇ ਥਣਾਂ ਦੀ ਗਾੜ ਗੁੜ ਚੰਗੀ ਹੈ।
ਬਹੁਤ ਸੋਹਣੀ ਆ ਵੀਰ ਜੀ, ਗਾਲੇ ਨਾਲ ਗਾਲਾ, ਮਗਲੇ ਨਾਲ ਮਗਲਾ।
ਠੀਕ ਹੈ, ਲਿਆਓ ਖੋਲ ਕੇ ਜੀ।
ਹਾਂਜੀ
ਸੋ ਨੀਲੀ ਰਾਵੀ ਦੀ ਦੋਸਤੋ ਇਹ ਮੱਝ ਆ। ਵੈਸੇ ਪਸ਼ੂ ਤਾਂ ਮਿੱਠੇ ਹੁੰਦੇ ਆ, ਬਾਕੀ ਦੋਸਤੋ ਕੋਈ ਵੀਰ ਅੱਗੇ ਤੁਸੀਂ ਗਜਾ ਸਕਦੇ ਜੇ ਤੇ ਚਾਰ ਤੇ ਲੱਗ ਸਕਦੀ ਹੈ। ਬਾਕੀ ਚਾਰ ਤੇ ਜਦੋਂ ਲੱਗ ਗਈ ਤੇ ਤਕਰੀਬਨ ਟੀਕੇ ਵਾਲੇ ਪਾਸਿਓਂ ਦੋਸਤੋ ਅਲਵਿਦਾ ਕਹਿਣੀ ਪੈ ਜਾਊਗੀ। ਫਿਲਹਾਲ ਹੁਣ ਜਿਵੇਂ ਪਸ਼ੂ ਕਈ ਨਾ ਵਪਾਰੀ ਵੀਰਾਂ ਦੇ ਕੋਲ ਵੀ ਕਈ ਇੱਕ ਦੋ ਵਾਰੀ ਕੋਈ ਦੋ ਤਿੰਨ ਚਾਰ ਦਿਨ ਕੋਈ ਹਫ਼ਤਾ ਖੰਡ ਹੋਏ ਹੁੰਦੇ ਆ ਇਹਨੂੰ, ਤੇ ਬਾਕੀ ਜਿਹੜਾ ਵੀਰ ਕੋਈ ਟਿਕਾ ਸਕਦਾ ਉਹ ਤੁਸੀਂ ਟਿਕਾ ਲਿਓ। ਮੱਝ ਚੰਗੀ ਆ, ਬਾਡੀ ਬਣਤਰ ਦੀ ਵੇਖੋ ਤੁਸੀਂ, ਠੀਕ ਹੈ ਜੀ, ਫੇਸ ਸਾਰਾ ਵਾਈਟ ਆ।
ਸੰਧੂ ਸਾਹਿਬ ਇੰਨੀਆਂ ਮੱਝਾਂ ਵੇਖੀਆਂ, ਪਿੱਛਾ ਹੀ ਨਹੀਂ ਲੱਗਾ ਕੋਈ ਇਹਦੇ ਨਾਲ ਦਾ, ਕਿੱਡਾ ਸੋਹਣਾ ਪਿੱਛਾ ਲੱਗਾ ਇਹਨੂੰ।
ਹਾਂ ਹਾਂ ਇੱਕ ਸਾਈਡ ਹੈਗੀ ਆ ਵੈਸੇ ਨਾ।
ਹਾਂ ਸਾਈਡ ਰੱਖਦੀ ਆ ਪਰ ਵੀਰੇ ਉਹ ਚੀਜ਼ ਨਹੀਂ, ਮਤਲਬ ਥਣ ਬਰਾਬਰ ਆ।
ਠੀਕ ਹੈ, ਹਾਂ
ਹਾਂਜੀ ਹਾਂਜੀ, ਬਾਈ ਜ਼ਰੂਰ ਦੀਦੀ ਆ, ਪਰ ਦੁੱਧ ਨਹੀਂ ਵੱਧ ਘੱਟ ਹੋਊਗਾ।
ਠੀਕ ਹੈ ਜੀ।
ਹਾਂਜੀ
ਲਓ ਜੀ।
ਹਟ ਚਲ ਚਲ।
ਅੱਛਾ ਹਰਜੀਤ ਭਾਈ, ਕੀ ਕਰਦੇ ਮੁੱਲ ਇਹਦਾ?
ਸੰਧੂ ਸਾਹਿਬ ਬੱਚਾ ਹੁੰਦਾ ਜਿਵੇਂ ਦੁੱਧ ਹੀ ਤੇ ਲੱਖੋਂ ਬਾਹਰ ਹੀ।
ਹਾਂ ਹਾਂ
ਐ ਵੇਲੇ ਵੀਰੇ ਪਝੱਤਰ ਹਜ਼ਾਰ ਚੋਂ ਛੋੜ ਛੱਪਾ ਹੀ ਹੈ ਜੀ।
ਪਝੱਤਰ ਚੋਂ।
ਹਾਂਜੀ, ਜਾਂ ਛੋੜ ਛੱਪਾ।
ਠੀਕ ਹੈ ਜੀ।
ਹਾਂਜੀ, ਕੋਈ ਮੇਰਾ ਵੀਰ ਥੱਲੇ ਵਾਲਾ ਫੋਨ ਨਾ ਲਾਵੇ, ਪਝੱਤਰ ਚੋਂ ਛੋੜ ਛੱਪਾ ਹੀ ਹੋਣਾ।
ਲਓ ਦੋਸਤੋ, ਨੌ ਕਿਲੋ ਦੁੱਧ ਆ, ਪਝੱਤਰ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਹਾਂ ਠੀਕ ਹੈ ਜੀ।
ਹਾਂਜੀ
ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ, ਵੇਰਵਾ ਪੂਰਾ ਤੁਹਾਨੂੰ ਦੇਤਾ। ਸੋ ਅੱਗੇ ਜਿਹੜਾ ਕੋਈ ਵੀਰ ਹੱਥ ਪਾਉਣਾ ਚਾਹੁੰਦਾ ਤੁਸੀਂ ਪਾ ਲਿਓ, ਠੀਕ ਹੈ ਜੀ। ਤੇ ਟੀਕਾ ਲੈਂਦੀ ਉਹ ਆਪਾਂ ਤੁਹਾਨੂੰ ਪਹਿਲਾਂ ਦੱਸਤਾ ਸੀਗਾ। ਬਾਕੀ ਧਾਰਾਂ ਦੇ ਵਿੱਚ ਕਿਸੇ ਤਰ੍ਹਾਂ ਹਵਾਨੇ ਲੇਵੇ ਦੇ ਵਿੱਚ ਫਰਕ ਨਹੀਂ ਗਾ, ਜਿੱਦਾਂ ਮਰਜ਼ੀ ਕੋਈ ਆਣ ਕੇ ਚਵਾਈ ਕਰ ਲਿਓ।
ਸੰਧੂ ਸਾਹਿਬ ਚਗਾਠਾ ਹੀ ਬਹੁਤ ਸੋਹਣਾ ਲੱਗਾ।
ਵੈਸੇ ਸੋਹਣੀ ਬਹੁਤ ਲੱਗਦੀ ਆ ਨੀਲੀ ਰਾਵੀ ਦੀ, ਮੈਂ ਅੱਖਾਂ ਉੱਖਾਂ ਬਿੱਲੀਆਂ ਨੇ।
ਹਾਂਜੀ ਹਾਂਜੀ
ਅੱਛਾ ਵੀਰ, ਅੱਗੇ ਆ ਗਈ ਹਰਜੀਤ ਆਪਣੇ ਕੋਲ ਇਹ ਤੀਜੇ ਨੰਬਰ ਤੇ।
ਹਾਂਜੀ, ਇਹ ਸੰਧੂ ਸਾਹਿਬ ਗੱਭਣੇ ਆ।
ਠੀਕ ਹੈ ਜੀ,
ਹਾਂਜੀ, ਦਿਨ ਕੱਢਦੀ ਆ ਕੋਈ ਸਤਾਈ ਅਠਾਈ ਨੂੰ ਪੂਰੇ ਕਰਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂਜੀ, ਤੇ ਲੈਟ ਚਲ ਗਈ।
ਅੱਛਾ, ਕਿੰਨਵਾਂ ਸੂਆ ਦੱਸਿਆ ਜੀ?
ਦੂਜਾ ਸੂਆ ਸੋਣਾ ਸੰਧੂ ਸਾਹਿਬ ਨੇ।
ਅੱਛਾ ਜੀ, ਲਓ ਜੀ ਦੂਜਾ ਸੂਆ ਦੋਸਤੋ।
ਹਾਂਜੀ,
ਤੇ ਦਿਨ ਕਿੰਨੇ ਕੁ ਗਏ? ਨਹੀਂ, ਇਹ ਗੱਭਣ ਹੀ ਹੈ।
ਇਹ ਗੱਭਣਾ ਵੀਰ ਜੀ, ਇਹ ਅਠਾਈ ਤਰੀਕ ਨੂੰ ਦਿਨ ਪੂਰੇ ਕਰਦੀ ਆ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ, ਬਾਕੀ ਹੈ ਭੋਡੀ ਆ, ਸਿੰਘਿਆ ਨਹੀਂ ਹੈ ਜੀ।
ਅ ਭੋਡੀ ਆ, ਬਿਨਾਂ ਸਿੰਗਾਂ ਤੋਂ ਆ ਵੀ।
ਹਾਂ, ਬਿਨਾਂ ਸਿੰਘਾਂ ਤੋਂ।
ਲਓ ਵੀ ਭੋਡੀ ਮੱਝ ਆ ਦੋਸਤੋ, ਤੀਜਾ ਸੂਆ ਇਸ ਮੱਝ ਨੇ ਸੂਣਾ ਤੇ ਦਿਨ ਹਜੇ ਲੈਂਦੀ ਆ, ਠੀਕ ਆ।
ਹਾਂਜੀ,
ਤੇ ਵੈਸੇ ਲੈ ਜੂ ਹਫਤਾ ਕੋਈ ਅੱਠ ਦਿਨ,
ਹਫਤੇ ਤੋਂ ਬਾਹਰ ਹੀ ਲੈ ਆਣੇ ਸੰਧੂ ਸਾਹਿਬ ਨੇ।
ਆ ਹਫਤਾ ਅੱਠ ਕੁ ਦਿਨ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਅਜੇ ਢਿੱਲਾ ਢੋਲਾ ਬਥੇਰੀਆਂ ਵਾ, ਥੱਲਾ ਦੇ ਸ਼ੁਰੂ ਕੀਤਾ ਕਰਮ ਵਾਲੀ ਨੇ।
ਹਾਂ ਹੂੰ ਹੂੰ ਲਓ ਜੀ, ਹਾਂ ਲਓ,
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਐ, ਬਰਾਬਰ ਇੱਕੋ ਜਿਹੇ।
ਠੀਕ ਹੈ ਜੀ। ਤੇ ਬਾਕੀ ਸਿੰਗ ਨਹੀਂ ਹੈਗੇ ਦੋਸਤੋ, ਭੋਡੀ ਮੈਂ ਬਹੁਤ ਵੀਰ ਪਸੰਦ ਕਰਦੇ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਜੰਮੀ ਪਲੀ ਪੂਰੀ ਆ, ਰਾਜੀ ਵਜਨ ਲੋਡ ਪੂਰਾ ਮੱਝ ਦਾ। ਤੇ ਦਿਨ ਅੱਠ ਸੱਤ ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ। ਚੌੜੀ ਪਿੱਠ ਪੁੜੇ ਦੀ ਆ, ਸਿੰਗਲ ਹੱਡੀ ਦੇ ਵਿੱਚ। ਲਿਆਓ ਵੀਰ ਹਰਜੀਤ, ਬਾਹਰ ਕੱਢ ਲਈਏ।
ਲਓ ਜੀ, ਠੀਕ ਆ। ਇੱਕੋ ਜਿਹੇ ਥਣ ਆ ਦੋਸਤੋ, ਚਾਰੇ ਥਣ ਮੁੱਠੀ ਮੁੱਠੀ ਥਣ ਆ। ਤੇ ਕੱਦ ਜਿਵੇਂ ਮਧਰੀ ਡੌਲੀ ਵਾਲੇ ਪਸ਼ੂ ਦੇਖਦੇ ਆ, ਵਜਨ ਵੇਖੋ ਤੁਸੀਂ, ਵਜਨ ਬਹੁਤ ਜ਼ਿਆਦਾ, ਵਜਨ ਵਾਟਾ ਪੂਰਾ।
ਵਜਨ ਵਟਾ ਬਹੁਤ ਸੋਹਣਾ ਸੰਧੂ ਸਾਹਿਬ, ਐ ਗੋਲ ਹੋਈ ਆ।
ਹਾਂ ਲਓ ਵੀ, ਸੋ ਦੋਸਤੋ ਇਹ ਗੱਬਣ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਤੀ ਆ, ਠੀਕ ਆ। ਬਾਕੀ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਮਿਲ ਹੀ ਚੁੱਕੀ ਆ। ਬਾਕੀ ਰੇਟ ਪੜਤਾ ਪੁੱਛ ਲੈਂਦੇ ਆਪਾਂ ਕਿੱਥੋਂ ਕੁ ਤੱਕ ਹਾਂ ਨਾ ਜਿਹੜੀ ਹੋਊਗੀ, ਲੈਣ ਦੇਣ ਕੀ ਰਹੂਗਾ। ਬਾਕੀ ਟਿੱਪ ਕੋ ਕੋਈ ਵੀਰ ਤਸੱਲੀ ਕਰ ਸਕਦਾ। ਵੈਸੇ ਥਣ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਨੇੜੇ ਤੋਂ ਦਿਖਾ ਦਿੰਦੇ।
ਤੇ ਪਣ ਤੋਂ ਪਣ ਬਹੁਤ ਸਾਫ ਆ ਸੰਧੂ ਸਾਹਿਬ, ਐ ਪੋਲੀ।
ਅੱਛਾ ਹਰਜੀਤ ਭਾਈ, ਕੀ ਫਿਰ ਮੰਗ ਕਰਦੇ ਇਹਦੀ, ਕੀ ਮੁੱਲ?
ਇਹਦਾ ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਹੀਏ, ਪਚਾਸੀ ਹਜ਼ਾਰ ਚ ਮਾਨਤਾਨ ਕਰਾਂਗੇ ਇਹਦਾ।
ਪਚਾਸੀ ਹਜ਼ਾਰ ਚ।
ਹਾਂਜੀ
ਹੂੰ ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, ਪਚਾਸੀ ਹਜ਼ਾਰ ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਛੋਟ ਛੱਪਾ ਮੌਕੇ ਤੇ। ਅੱਛਾ ਵੀਰ ਹਰਜੀਤ, ਚੌਥੇ ਨੰਬਰ ਤੇ ਆ ਜਿਹੜੀ ਮੈਂ, ਇਹ ਵੀ ਗੱਭਣ ਕੇ ਸੂਈ ਆ?
ਇਹ ਵੀਰੇ ਸੂਈ ਆ, ਬੱਚਾ ਕੋਈ ਲਾਲੇ ਸਾਢੇ ਤਿੰਨਾਂ ਦਾ, ਕੋਈ ਲਾਲੇ ਤਿੰਨਾਂ ਦਾ, ਪਿੱਛੇ ਤੁਹਾਡੇ ਬੱਚਾ ਬੱਚਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਹ ਸੂਈ ਨੂੰ ਕਿੰਨਾ ਟਾਈਮ ਦੱਸਿਆ?
ਸਾਢੇ ਤਿੰਨ ਚਾਰ ਮਹੀਨੇ ਹੋ ਗਏ ਵੀਰੇ ਸੂਈ ਨੂੰ।
ਉੱਚੇ ਬੱਚੇ 'ਚ ਹੈ।
ਹਾਂਜੀ, ਉੱਚੇ ਬੱਚੇ ਦੇ ਵਿੱਚ ਐ ਕੱਟੀ ਆ ਵੀਰ ਜੀ।
ਕੱਟਾ ਮਗਰ ਮੇਲ ਹੀ ਆ, ਕੱਟੀ ਆ।
ਹਾਂਜੀ,
ਤਾਂ ਦੋਸਤੋ ਮਗਰ ਕੱਟੀ ਆ, ਕੋਈ ਉੱਚੇ ਬੱਚੇ ਦੇ ਵਿੱਚ ਕੋਈ ਤਿੰਨ ਸਾਢੇ ਕੁ ਤਿੰਨ ਮੰਥ ਕੋਈ ਵੀਰ ਆਈਡੀਆ ਮੰਨ ਸਕਦਾ। ਬਾਕੀ ਬੱਚਾ ਤੁਹਾਡੇ ਸਾਹਮਣੇ ਜੀ। ਆ ਲਓ, ਆ ਲਓ, ਠੀਕ ਹੈ ਜੀ। ਤੇ ਸੂਆ ਵੀਰ ਹਰਜੀਤ ਤੀਜਾ ਤੀਜਾ ਕਿ ਕਿੰਨਵਾਂ ਜੀ?
ਸੂਆ ਵੀਰੇ ਤੀਜਾ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸੋ ਤੀਜਾ ਸੂਆ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਹੁਣ ਦੁੱਧ ਕਿੰਨਾ ਕਿਤੇ ਥੱਲੇ ਜੀ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਸੱਤ ਲੀਟਰ ਤੋਂ ਬਾਹਰ ਆ ਜੀ।
ਸੱਤ ਲੀਟਰ ਤੋਂ ਬਾਹਰ।
ਹਾਂਜੀ ਹਾਂਜੀ, ਕੋਈ ਸੱਤ ਲੀਟਰ ਮੰਨ ਕੇ ਸੌਦਾ ਕਰ ਸਕਦਾ, ਦੋਵੇਂ ਟਾਈਮ ਕੱਟੀ ਦੇ ਸੱਤ ਲੀਟਰ ਤੋਂ ਬਾਹਰ ਹੋਊਗਾ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਲਿਆਓ ਜੀ। ਵੈਸੇ ਮੱਝ ਵੱਡੀ ਹੈ ਪੂਰੀ ਹੈ।
ਮੱਝ ਬਾਬਾ ਭੜਥੂ ਪਾਇਆ ਪਿਆ ਇਹਨੇ ਇਹਦੇ
ਹਾਂ, ਇਹਨੇ ਸਾਰੇ ਤੰਗ ਕੀਤੇ ਪਏ।
ਆਹ।
ਲਿਓ, ਠੀਕ ਹੈ। ਲਓ ਵੀ, ਸੋ ਦੋਸਤੋ ਕੱਦ ਵੱਡਾ ਮੱਝ ਦਾ, ਠੀਕ ਹੈ ਜੀ। ਕੋਈ ਤਿੰਨ ਮਹੀਨੇ ਸਾਢੇ ਤਿੰਨ ਕੁ ਮੰਥ ਦੀ ਜਿਹੜੀ ਆ ਸੂਈ ਆ। ਤੇ ਆ ਲਓ ਜੀ। ਅੱਛਾ, ਸੱਤ ਕਿਲੋ ਦੱਸਿਆ ਜੀ ਦੁੱਧ।
ਹਾਂਜੀ ਵੀਰ ਜੀ,
ਠੀਕ ਹੈ ਜੀ।
ਫੋਟੋ ਖਿਚਾਉਣ ਦੀ ਸੰਧੂ ਸਾਹਿਬ ਸ਼ੌਕੀਨ ਲੱਗਦੀ।
ਆਹਾ, ਬਾਕੀ ਚੁਆਈ ਚੌਂ ਥਣਾਂ ਦੀ ਇੱਕ ਬਰਾਬਰ ਹੀ ਹੈ ਜੀ।
ਹਾਂਜੀ ਵੀਰ ਜੀ, ਜਮਾ ਬਰਾਬਰ ਆ।
ਠੀਕ।
ਠੀਕ ਆ। ਲਓ ਦੋਸਤੋ, ਸੱਤ ਕਿਲੋ ਦੁੱਧ, ਬਾਕੀ ਸਮਾਂ ਤਿੰਨ ਸਾਢੇ ਤਿੰਨ ਮਹੀਨੇ ਕੋਈ ਵੀਰ ਮੰਨ ਕੇ ਸੌਦਾ ਕਰ ਲਿਓ। ਤੀਜਾ ਸੂਆ ਸੂਈ। ਤੇ ਕੀ ਮੁੱਲ ਕਰਦੇ ਆ ਵੀਰੇ ਦਾ?
ਸਿਰਫ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ।
ਹਾਂਜੀ,
ਹੂੰ ਮਗਰ ਕੱਟੀ ਸੀ ਇਹਨਾਂ ਦੇ?
ਮਗਰ ਕੱਟੀ ਵੀਰ ਜੀ।
ਬਿਲਕੁਲ ਜੀ। ਤੇ ਬਾਕੀ ਚੋਣ ਅਗਲੇ ਪਿਛਲੇ ਥਣ ਦੇ ਕੋਈ ਧਾਰ ਧੂਰ ਦਾ ਘੱਟ ਵੱਧ ਤਾਂ ਨਹੀਂ ਕੋਈ?
ਨਹੀਂ, ਬਰਾਬਰ ਆ ਵੀਰ ਜੀ, ਗਾਲ ਲੈਣਾ ਗਾਲ ਨਾਲ, ਮਗਲੇ ਨਾਲ ਮਗਲਾ ਬਰਾਬਰ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਲੈ ਵੀ ਦੋਸਤੋ, ਚਾਰ ਮੱਝਾਂ ਸੀ ਆ ਵੀਰ ਦੇ ਕੋਲ ਤੇ ਇੱਕ ਵੈੜ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ ਤੇ ਉਹਦੇ ਬਾਰੇ ਵੀ ਆਪਾਂ ਇਨਫੋਰਮੇਸ਼ਨ ਲੈ ਲੈਂਦੇ ਆ। ਤੇ ਹਰਜੀਤ ਭਾਈ, ਇਹ ਸੂਈ ਹੈ ਕਿ ਗੱਭਣ ਹੈ ਵੀ?
ਵੀਰੇ ਸੂਈ ਆ, ਇਹਦੇ ਮਗਰ ਵੱਛੀ ਸਾਹੀਵਾਲ ਦੀ ਕ੍ਰੋਸ ਜੀ ਆ, ਠੀਕ ਹੈ ਜੀ, ਲਾਲ ਰੰਗ ਦੀ ਵੱਛੀ ਆ।
ਅੱਛਾ ਹਾਂਜੀ, ਅੱਛਾ ਜੀ। ਸਮ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਅੱਜ ਸੂਈ ਨੂੰ?
ਸਮਾਂ ਵੀਰੇ ਨੂੰ ਮਤਲਬ ਪੱਚੀ ਦਿਨ ਲੱਗ ਪਏ ਹੋ ਗਏ ਆ, ਪੱਚੀ ਛੱਬੀ ਦਿਨ ਦੀ ਸੂਈ ਆ।
ਪੱਚੀ, ਹੂੰ
ਤੇ ਦੁੱਧ ਵੀਰ ਜੀ ਇਹਦਾ ਸਤਾਰਾਂ ਲੀਟਰ ਤੋਂ ਬਾਹਰ ਆ।
ਸਤਾਰਾਂ ਤੋਂ ਬਾਹਰ।
ਹਾਂਜੀ, ਠੰਡਾ ਕੋਈ ਸੋਲਾਂ ਲੀਟਰ ਨਾਲ ਆਪਣੇ ਸੌਦਾ ਕਰ ਸਕਦਾ ਆਪਣੇ ਨਾਲ।
ਅੱਛਾ, ਟਾਈਮ ਕਿੰਨਾ ਦੱਸਿਆ?
ਪੱਚੀ ਦਿਨ ਹੋ ਗਏ ਵੀਰ ਜੀ।
ਪੱਚੀ ਕੁ ਦਿਨ।
ਹਾਂਜੀ, ਤੇ ਬਾਕੀ ਜਾਤ ਬਰੀਡ ਵੱਡੀ ਸੰਧੂ ਸਾਹਿਬ, ਇਹਨੂੰ ਕੋਈ ਜਰਸੀ ਦੀ ਕ੍ਰੋਸ ਆ ਤੇ ਫੈਟ ਬਹੁਤ ਸੋਹਣੀ ਆ।
ਠੀਕ ਹੈ ਜੀ। ਲਓ ਜੀ। ਹੂੰ
ਬਾਕੀ ਦੁੱਧ ਸਤਾਰਾਂ ਲੀਟਰ ਆ, ਸੋਲਾਂ ਲੀਟਰ ਕੋਈ ਕਹਿ ਕੇ ਆਪਣਾ ਮੰਨ ਕੇ ਸੌਦਾ ਕਰ ਲੇ। ਫੈਟ ਜਿਹੜੀ ਆ ਪੰਜ ਤੋਂ ਪਲੱਸ ਹੋਊਗੀ।
ਅੱਛਾ, ਫਿਰ ਸੰਘਣਾ ਮੱਝਾਂ ਦਾ ਦੁੱਧ ਜੀ ਲੱਗਦੀ ਫੈਟ ਦਾ
ਮੱਝਾਂ ਬਾਬਾ ਜੀ ਪੰਜ ਤੋਂ ਪਲੱਸ ਫੈਟ ਹੋਊਗੀ ਇਹਦੀ। ਸੈਂਪਲ ਪਹਿਲਾਂ ਕਢਾ ਕੇ ਮੇਰਾ ਵੀਰ ਸੌਦਾ ਬਾਅਦ ਚ ਕਰੇ।
ਰੇਟ ਫਿਰ ਉੱਥੇ ਲੱਗਦਾ। ਠੀਕ ਆ ਜੀ।
ਹਾਂਜੀ, ਨੈਟ ਸੋਲਾਂ ਲੀਟਰ ਤੋਂ ਤਿਆਰ ਆ ਜੀ।
ਸੋਲਾਂ ਕਿਲੋ ਦੁੱਧ ਹੁਣ ਨੈਟ। ਲਓ ਜੀ, ਮਗਰ ਦੇ।
ਹਾਂਜੀ, ਮਗਰ ਵੱਛੀ ਲਾਲ ਮਗਰ ਬੱਧੀ ਵੀਰ ਜੀ।
ਠੀਕ ਹੈ ਜੀ। ਲਿਆਓ ਵੀਰ ਹਰਜੀਤ, ਇਹ ਵੀ ਤੋਰ ਕੇ ਇੱਕ ਵਾਰੀ ਦਿਖਾ ਦਈਏ। ਲਓ ਦੋਸਤੋ, ਦਿਨ ਵੀ ਤੁਹਾਨੂੰ ਦੱਸਿਆ ਵੀ ਸੋਲਾਂ ਕੁ ਕਿਲੋ ਹੁਣ ਜਿਹੜਾ ਦੁੱਧ ਮੌਕੇ ਤੇ ਹਾਜ਼ਰ ਆ। ਬਾਕੀ ਹੱਥੀਂ ਚਵਾਈ ਦਾ ਥਣ ਤੇ ਪੂਰੀ ਮਜ਼ਬੂਤ, ਕੱਦ ਕਾਠ ਵੱਡਾ।
ਚਵਾਈ ਬਹੁਤ ਸਾਫ ਸੰਧੂ ਸਾਹਿਬ,
ਹੂੰ ਕੱਦ ਕਾਠ ਵੱਡੇ ਦੇ ਵਿੱਚ। ਆ ਲਓ ਜੀ, ਆ ਲਓ। ਠੀਕ ਹੈ ਜੀ। ਸੋ ਸੋਲਾਂ ਕਿਲੋ ਦੁੱਧ ਜਿਹੜਾ ਦੋਸਤੋ ਹੁਣ ਹਾਜ਼ਰ ਦੁੱਧ ਆ, ਉਹਦੀ ਆਪਾਂ ਗੱਲ ਕਰਦੇ ਪਏ ਆ ਸੋਲਾਂ ਕਿਲੋ।
ਬਾਡੀ ਸਟਰਕਚਰ।
ਅੱਗੇ ਚੰਗੀ ਸੇਵਾ ਕਰ ਲੂਗਾ ਕੋਈ ਵੀਰ, ਵਧਾਉਣਾ ਠੀਕ ਹੈ ਜੀ, ਘਟਾਉਣਾ ਉਹ ਅੱਗੇ ਮਾਲਕ ਓਨਰ ਦੇ ਬਿਲਕੁਲ ਹੱਥ ਵਾਸ ਆ, ਜਿਹੜਾ ਕੋਈ ਵੀਰ ਲੈ ਜਾਊਗਾ।
ਬਾਕੀ ਵੀਰ ਕੋਈ ਵੰਗਾ ਨਹੀਂ ਪਾਉਣਾ, ਬਿਨਾਂ ਵੰਗੇ ਤੋਂ ਚੁੱਪ ਕਰਕੇ ਥੱਲੇ ਬਹਿ ਜਾਣਾ ਆ, ਅੱਖਾਂ ਜਿਹੀਆਂ ਮੀਟ ਕੇ।
ਵੰਗੇ ਬਿਨਾਂ ਵੰਗੇ ਤੋਂ ਹੀ। ਹਾਂ ਹਾਂ ਅੱਛਾ, ਠੀਕ ਆ ਜੀ, ਠੀਕ ਆ।
ਹਾਂ ਹਾਂਜੀ, ਬੱਚਾ ਹੈ ਜਿਹੜਾ ਬਾਜਾ ਮਾਰਨ ਡਿਆ।
ਬੱਚਾ ਕਿਹੜਾ ਮਗਰਾ? ਬੱਚੀ ਆ। ਲਓ ਜੀ, ਸੋ ਆਹ ਬੱਚੀ ਆ ਦੋਸਤੋ ਮਗਰ, ਤੁਸੀਂ ਵੇਖ ਸਕਦੇ ਜੀ। ਠੀਕ ਆ ਜੀ। ਤੇ ਰੰਗ ਜਿਹੜਾ ਬਿਲਕੁਲ ਰੈੱਡ ਕਲਰ ਦੇ ਵਿੱਚ ਆ। ਤੇ ਕੀ ਮੁੱਲ ਕਰਦੇ ਆ?
ਬਾਕੀ ਬਾਡੀ ਸਟਰਕਚਰ ਸੰਧੂ ਸਾਹਿਬ ਇਹਦੀ ਐ ਜਮਾ ਜਰਸੀ ਵਾਲੀ ਆ।
ਹਾਂ ਹਾਂ ਮੁੱਲ ਕੀ ਰਹੂਗਾ ਹਰਜੀਤ?
ਮੁੱਲ ਵੀਰ ਜੀ ਭਾਵੇਂ ਪੈਂਹਠ ਕਰਾ ਲਓ, ਭਾਵੇਂ ਤਰੇਹਠ ਕਰਾ ਲਓ, ਸੱਠ ਹਜ਼ਾਰ ਚ ਛੋੜ ਛੱਪਾ ਹੋਊਗਾ, ਸਿਰਫ ਛੋੜ ਛੱਪਾ।
ਹਾਂਜੀ, ਸੱਠ ਹਜ਼ਾਰ ਚੋਂ। ਹੂੰ ਲਓ ਜੀ।
ਹਾਂ, ਤੇ ਇੱਕ ਬੇਨਤੀ ਹੋ ਰਿਹਾ, ਰੇਟ ਵੀਰ ਬਿਲਕੁਲ ਜੈਨੂਅਨ ਪਾਏ ਆ, ਕੋਈ ਇਹ ਨਾ ਆਖੇ ਵੀ ਸ਼ਾਇਦ ਇੱਕ ਪੰਦਰਾਂ ਮੰਗ ਲਿਆ, ਇੱਕ ਪੰਜ ਦੀ ਦਸ ਦੀ ਬਣ ਜੂਗੀ।
ਹੂੰ ਹਾਂਜੀ ਹਾਂਜੀ ਹਾਂਜੀ
ਮੇਰਾ ਵੀਰ ਉਹ ਲਾਵੇ ਜਿੰਨੇ ਲੈਣੀ ਆ।
ਬਿਲਕੁਲ।
ਫੋਨ ਵੀ ਚੱਲਦਾ ਵਾ, ਤੁਹਾਡਾ ਵੀ ਟਾਈਮ ਕੀਮਤੀ ਆ, ਸਾਡਾ ਵੀ ਸਮਾਂ ਕੀਮਤੀ ਆ।
ਹਾਂਜੀ, ਬਿਲਕੁਲ ਜੀ ਬਿਲਕੁਲ।
ਜਿਹੜੇ ਵੀਰ ਭਰਾ ਨੇ ਲੈਣੀ ਉਹ ਕਈ ਵਾਰ ਰਹਿ ਜਾਂਦਾ ਫੋਨ ਬਿਜੀ ਹੋਣ ਕਰਕੇ।
ਸਹੀ ਹੈ।
ਤੇ ਮੁੱਲ ਆਪਣੇ ਬਿਲਕੁਲ ਵੀਰ ਜੈਨੂਅਨ ਆ।
ਠੀਕ ਹੈ ਜੀ।
ਹਾਂਜੀ, ਦੁੱਧ ਦੀ ਆਪਣੀ ਗਰੰਟੀ ਆ, ਆਪਣੇ ਘਰ ਦੋ ਟਾਈਮ ਡੰਗਰ ਦੀ ਤਸੱਲੀ ਕਰੋ, ਦੁੱਧ ਜੋ ਨਿਕਲਿਆ ਉਹ ਤੋਂ ਵੱਧ ਨਿਕਲੂਗਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਇਹ ਗੱਲਾਂ ਨੇ, ਜ਼ਰੂਰ ਇਹਨਾਂ ਗੱਲਾਂ ਤੇ ਅਮਲ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਕਈ ਵਾਰ ਬਹੁਤ ਚਾਹਵਾਨ ਵੀਰ ਹੁੰਦਾ ਤੇ ਕਈ ਵਾਰ ਟਾਈਮ ਨਾ ਵੇਸਟ ਕੀਤਾ ਜਾਵੇ, ਠੀਕ ਆ ਜੀ। ਆਪਦਾ ਤੁਹਾਡਾ ਸਮਾਂ ਵੀ ਕੀਮਤੀ, ਅੱਗੇ ਵਪਾਰੀ ਵੀਰਾਂ ਦੇ ਵੀ ਸਮੇਂ ਕੀਮਤੀ, ਹਰ ਇੱਕ ਬੰਦੇ ਦਾ ਸਮਾਂ ਕੀਮਤੀ ਆ। ਸੋ ਜਿਹੜੇ ਵੀਰ ਖਾਸ ਖਰੀਦਦਾਰ ਨੇ ਖਰੀਦਣੀ ਆ, ਉਹ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਓ, ਠੀਕ ਹੈ। ਤੇ ਚਾਰ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ ਇਸ ਕਵਰੇਜ ਦੇ ਵਿੱਚ, ਇੱਕ ਵੈੜ ਜਿਹੜੀ ਬਿਲਕੁਲ ਤਾਜ਼ੀ ਸੂਈ ਸਵਾਈ ਤੁਹਾਨੂੰ ਦਿਖਾਤੀ ਆ। ਬਾਕੀ ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ। ਹਰ ਵਾਰ ਆਪਣਾ ਇੱਕ ਇੱਕ ਬੇਨਤੀ ਹੁੰਦੀ, ਰਿਕੁਐਸਟ ਹੁੰਦੀ ਹੈ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ। ਫਿਲਹਾਲ ਇਹ ਪਸ਼ੂ ਸੀਗੇ ਅੱਜ ਵੀਰ ਹਰਜੀਤ ਸਿੰਘ ਹੋਣਾ ਦੇ ਘਰੋਂ, ਪਿੰਡ ਢੋਟੀਆਂ ਤੁਸੀਂ ਵਿਜ਼ਿਟ ਕਰਨੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।